ਹੈਲੋ ਹੰਦੀਸਾ ਸਿੱਕਾ ਜੀ ਸਾਰਿਆਂ ਨੂੰ ਤੇ ਲੋ ਜੀ ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਫਿਟਿੰਗ ਵਾਲੀ ਸੈਟਿਸਫਾਈ ਲਾ ਕੇ ਦਿਖਾਉਣੀ ਆ ਕਿਉਂਕਿ ਕਮੈਂਟ ਆਇਆ ਸੀ ਕੱਲ ਮੈਨੂੰ ਯਾਦ ਨਹੀਂ ਆਈ ਈ ਦਾ ਵੀ ਸਾਨੂੰ ਚੰਗੀ ਤਰ੍ਹਾਂ ਦਿਖਾਓ ਕਿਵੇਂ ਤੁਸੀਂ ਮੈਨੂੰ ਸਮਝ ਨਹੀਂ ਆਈ ਵੀ ਉਸ ਕਮੈਂਟ ਦੀ ਤੇ ਸਾਰੀ ਗੱਲ ਸਮਝ ਨਾ ਕਰਿਓ ਪਰ ਮੈਨੂੰ ਸਮਝ ਨਹੀਂ ਆਈ ਵੀ ਉਹ ਕਿਵੇਂ ਲੈਣਾ ਚਾਹੁੰਦੇ ਸੀ ਕਿਹੜਾ ਵੱਧ ਕੱਪੜਾ ਜਿਹੜਾ ਉਹ ਤੁਸੀਂ ਉਹਦੀ ਕਿਵੇਂ ਫਿਟਿੰਗ ਕਰ ਦਿਓ ਇਹ ਮੈਨੂੰ ਸਮਝ ਨਹੀਂ ਆਈ ਮੈਂ ਬਾਰ-ਬਾਰ ਕਮੈਂਟ ਨੂੰ ਪੜਿਆ ਤੇ ਸਮਝ ਨਹੀਂ ਆਈ ਪਰ ਆਪਾਂ ਕਰਕੇ ਦਿਖਾ ਦਿੰਨੇ ਆ ਜੇ ਫਿਰ ਵੀ ਉਹਨਾਂ ਦਾ ਜਿਹੜਾ ਡਾਊਟ ਹੈ ਕਲੀਅਰ ਨਹੀਂ ਹੋਇਆ ਤਾਂ ਉਹ ਦੁਬਾਰਾ ਮੈਸੇਜ ਕਰਕੇ ਪੁੱਛ ਸਕਦੇ ਨੇ ਕੋਈ ਗੱਲ ਨਹੀਂ ਆਪਾਂ ਹਜੇ ਹੋਰ ਕਮੀਜ਼ ਸਿਉਣੇ ਨੇ ਕਿਸੇ ਕਮੀਜ਼ ਦੇ ਵਿੱਚ ਚੰਗੀ ਤਰ੍ਹਾਂ ਦੱਸ ਦਾਂਗੇ ਉਹਨਾਂ ਨੂੰ ਕੀ ਉਹਨਾਂ ਨੇ ਪੁੱਛਣਾ ਮੈਨੂੰ ਸਮਝ ਨਹੀਂ ਆਈ ਤੇ ਆਪਾਂ ਦੱਸ ਦਾਂਗੇ ਜੇ ਤਾਂ ਇਹਦੇ ਚ ਹੀ ਪਤਾ ਲੱਗ ਗਿਆ ਤਾਂ ਵੀ ਠੀਕ ਹੈ ਨਹੀਂ ਤੇ ਹੋਰ ਕਮੀਜ਼ ਆਪਾਂ ਕਟਿੰਗ ਕਰਾਂਗੇ ਨਾ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਦਿਖਾ ਦਾਂਗੇ ਇਹਦੇ ਆਪਾਂ ਗਲੇ ਜੋੜੇ ਪਏ ਨੇ ਮੈਂ ਇਹਨਾਂ ਵਾਰ-ਵਾਰ ਕਮੈਂਟ ਪੜਿਆ ਕਿਹੜਾ ਕੱਪੜਾ ਵੱਧ ਕਿਹੜਾ ਕੱਪੜਾ ਪਲੇਟ ਪਾਉਂਦਿਆਂ ਵੱਧ ਤੁਸੀਂ ਮੈ ਤੁਹਾਨੂੰ ਦਿਖਾ ਦੇਣੀ ਹੈ ਸਾਰਾ ਕੁਝ ਵੀ ਕਿਵੇਂ ਆਪਾਂ ਪਲੇਟ ਪਾਈ ਨੇ ਤੇ ਤੁਸੀਂ ਇਸ ਤਰ੍ਹਾਂ ਸਾਰੇ ਤਰ੍ਹਾਂ ਪਾਸਾ ਕਰਿਓ ਇਸ ਤਰ੍ਹਾਂ ਆਪਾਂ ਗਲੇ ਦੀ ਜੀਲ ਲਾ ਲਈਏ ਘੱਟ ਲਾ ਲੈਣੀ ਆਪਾਂ ਗੱਲ ਲਾ ਲੈਣ ਇਸ ਤਰ੍ਹਾਂ ਗੋਲ ਆਪਾਂ ਪਲੇਟ ਪਾਈ ਨੇ ਫਰੰਟ ਸਾਈਡ ਤੇ ਦੇਖੋ ਇਹ ਕਪੜਾ ਹੈਗਾ ਵਧੀਆ ਚ ਇਹ ਇਹ ਜਿਹੜਾ ਆਪਾਂ ਲਾਤਾ ਦਿੱਤੇ ਇਹ ਛੇਜਦਾ ਨਹੀਂਗਾ ਪਈ ਛੇਜਣ ਵਾਲੇ ਕਪੜੇ ਹੁੰਦੇ ਨੇ ਨਾ ਵੀ ਇੱਥੋਂ ਸਲਾਈ ਛੱਡ ਜਾਂਦੇ ਨੇ ਇਹ ਨੀਚੇ ਆਪਾਂ ਇਸ ਕਰਕੇ ਇੱਕ ਸਾਈਡ ਤੇ ਲਾਇਆ ਕਪੜਾ ਕਪੜਾ ਇੱਕ ਸਾਈਡ ਤੇ ਲਾ ਕੇ ਫालतू ਦਾ ਕਪੜਾ ਆਪਾਂ ਸਾਰਾ ਕੱਟ ਦਿੱਤਾ ਕਿਉਂਕਿ ਜਦੋਂ ਧੂਆਂ ਦੇ ਵਿੱਚ ਕਮੀਜ਼ ਪੈ ਜਾਂਦਾ ਤਾਂ ਫਿਰ ਜਿਹੜਾ ਕਪੜੇ ਦੀਆਂ ਪੱਟੀਆਂ ਜੀਆਂ ਜੇ ਇਸ ਤਰ੍ਹਾਂ ਕਰਕੇ ਥੱਲੇੋਂ ਵੱਡੀਆਂ-ਵੱਡੀਆਂ ਸ਼ਰਟ ਦੀ ਉੱਪਰ ਉਹ ਵੀ ਫਿਰ ਪੈ ਜਾਂਦੀਆਂ ਤੇ ਆਹ ਦੇਖੋ ਚੰਗੀ ਤਰ੍ਹਾਂ ਆਪਾਂ ਬਿਲਕੁਲ ਕਪੜਾ ਕੱਟ ਦਿੱਤਾ ਇਹਦੇ ਬਰਾਬਰ ਇਹਦੇ ਬਰਾਬਰ ਆਪਾਂ ਰੱਖ ਲਿਆ ਜੇ ਤੁਸੀਂ ਚਾਹੋ ਤਾਂ ਇਹ ਵੀ ਕੱਟ ਸਕਦੇ ਹੋ ਇਹਨੇ ਨਹੀਂ ਸਿਰਫ ਜਿਹੜਾ ਸਲਾਈ ਤੇ ੇਠਾਂ ਲੱਗਾ ਇਹਨੇ ਸਪੋਰਟ ਕਰਨੀ ਹੈ ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਪਲੇਟਾਂ ਦੇ ਦੂਰਾ ਕਰਕੇ ਵੀ ਲਾ ਸਕਦੇ ਹੋ ਜੇ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਹੀ ਲਾ ਸਕਦੇ ਹੋ ਇਹ ਆਪਾਂ ਇਸ ਤਰ੍ਹਾਂ ਲਾਇਆ ਆਲਤੂ ਫਾਲਤੂ ਦੇਖੋ ਸਾਰਾ ਕਪੜਾ ਆਪਾਂ ਕੱਟ ਲਿਆ 1 ਇੰਚ ਆਪਾਂ ਸਾਰਾ ਲਿਆ ਸੀ ਤੇ ਲਾ ਕੇ ਆਪਾਂ ਸਲਾਈ ਤੋਂ ਬਾਅਦ ਸਾਰਾ ਕੱਟ ਲਿਆ ਦੇਖੋ ਇਸ ਤਰ੍ਹਾਂ ਇੰਨਾ ਨਾ ਕੀ ਆਪਣਾ ਰਹਿ ਗਿਆ ਆਪਾਂ ਸਾਰਾ ਕੱਟ ਲਿਆ ਠੀਕ ਹੈ ਇਹ ਦੇਖ ਲਓ ਚੰਗੀ ਤਰ੍ਹਾਂ ਇਹ ਇੱਕ ਐਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ ਪਲੇਟ ਆ ਵਾਲੀ ਪਾ ਕੇ ਪਲੇਟ ਇਧਰ ਵੀ ਪੂਰੀ ਪੂਰੀ ਜਿਹੜੀ ਲੀਰ ਆਪਾਂ ਲਾਈ ਹੋਈ ਹੈ ਇੱਕ ਅੱਗੇ ਆਪਾਂ ਸਲਾਈ ਲਾ ਦੇਤੀ ਹੈ ਤੇ ਇਸ ਤਰ੍ਹਾਂ ਵਿੱਚ ਠੀਕ ਲੱਗਦੀ ਨਹੀਂ ਇਸ ਤਰ੍ਹਾਂ ਵੀ ਉਹ ਡਬਲ ਲੀ ਲਉਣ ਤਰ੍ਹਾਂ ਹੀ ਹੋ ਜਾਂਦਾ ਤੇ ਇਹ ਆਪਾਂ ਇਸ ਤਰ੍ਹਾਂ ਲਾਈ ਨਹੀਂ ਕਿ ਹੁਣ ਆਪਾਂ ਇਹਦੀ ਦੇਖੋ ਇਹਦੇ ਵਿੱਚ ਆਪਾਂ ਬਾਅਦ ਵਿੱਚ ਕੱਟ ਲਾਉਨੇ ਆ ਆਹ ਸਲਾਈ ਫਿਟਿੰਗ ਵਾਲੀ ਲਾ ਕੇ ਬਾਅਦ ਵਿੱਚ ਕੱਟ ਲਾਉਨੇ ਹੁਣ ਕਿ ਆਹ ਜਿਹੜੀ ਸਲਾਈ ਫਿਟ ਲੱਗਦੀ ਹੈ ਨਾ ਇਸ ਤਰ੍ਹਾਂ ਇਹ ਸਲਾਈ ਦੇਖੋ ਹੁਣ ਆਹ ਵਾਲੀ ਆਪਣੀ ਨਾ ਅੱਗੇ ਨੂੰ ਜਾ ਰਹੀ ਹੈ ਥੋੜੀ ਜਿਹੀ ਇਸ ਤਰ੍ਹਾਂ ਕਿਉਂਕਿ ਆਪ ਲੇਟ ਪਹਿਣ ਦੇ ਕਾਰਨ ਤੇ ਆਹ ਪਲੇਟ ਦੇ ਪੈਨ ਕਰਕੇ ਜਿਹੜਾ ਇੰਨਾ ਕਾ ਕਪੜਾ ਜਿਹੜਾ ਇਹ ਆਪਣਾ ਇੱਥੋਂ ਵੀ ਘਟ ਜਾਂਦਾ ਇਹ ਆਪਾਂ ਇੰਨ ਇੱਥੇ ਇੱਕ ਸਲਾਈ ਲਾ ਲਾਂਗੇ ਜਿੰਨਾ ਇਹ ਕਪੜਾ ਘਟਿਆ ਆਪਾਂ ਆਪਣਾ ਮੋਢਾ ਪੂਰਾ ਕਰਨਾ ਤੇ ਆਹ ਵਾਲੀ ਸਲਾਈ ਵੀ ਆਪਾਂ ਇੱਥੋਂ ਸਿੱਧੀ ਕਰਨੀ ਹੈ ਇੱਥੋਂ ਨਹੀਂ ਇਹਨੂੰ ਇਧਰ ਰੋਲ ਜਾਣਾ ਆਹ ਵਾਲੀ ਸਲਾਈ ਆਪਾਂ ਇੱਥੋਂ ਹੀ ਸਿੱਧੀ ਕਰ ਦੇਣੀ ਠੀਕ ਹੈ ਜੀ ਤੇ ਇਹੋ ਵੀ ਗੱਲ ਸੈਡ ਸਲਾਈ ਦੀ ਪੋਰ ਤੁਸੀਂ ਜਿੱਥੋਂ ਵੀ ਕਹੋਗੇ ਆ ਵਾਲੇ ਆਪਾਂ ਜਿਹੜਾ ਮੋਢਾ ਇਸ ਤਰ੍ਹਾਂ ਢੜਦੇ ਇਹ ਆਪਾਂਗੇ ਵੀਡੀਓ ਪਾਈਆਂ ਹੋਈਆਂ ਨੇ ਇਸ ਤਰ੍ਹਾਂ ਚੜਦੇ ਆਂ। ਇਹਦੇ ਲਈ ਪਾਸੇ ਇਸ ਤਰ੍ਹਾਂ ਬਹੁਤ ਸਾਰੀ ਸਫਾਈ ਹੁੰਦੀ ਹੈ। ਤੇ ਜੇ ਕੋਈ ਤੁਹਾਡਾ ਰਹਿ ਗਿਆ ਡਾਊਟ ਤੁਸੀਂ ਦੱਸਦੇ ਹੋ ਸਾਨੂੰ ਆਪਾਂ ਕਲੀਅਰ ਕਰ ਦਾਂਗੇ। ਤੇ ਚਲੋ ਆਪਾਂ ਇਹ ਤੁਹਾਨੂੰ ਨੋ ਸੈਟਸ ਲਾਈ ਆ ਕੇ ਦਿਖਾ ਦਿੰਨੇ ਆਂ ਵੀ ਆਪਾਂ ਕਿਵੇਂ ਲਾਉਣੇ ਆਂ। ਲਓ ਜੀ। ਦੇਖੋ ਜੀ ਆਹ ਜਿਹੜਾ ਕੱਪੜਾ ਇੱਥੇ ਹੈ ਆਪਣੀ ਸਲਾਈ ਤੇ ਇਹ ਇੱਥੇ ਆਉਣੀ ਹੈ ਸਲਾਈ ਇੱਥੋਂ ਆਪਾਂ ਬੈਕ ਸਾਈਡ ਵਾਲੀ ਜਿਹੜੀ ਹੈ ਇਹਦੇ ਤੋਂ ਦਿਖਦਾ ਪਿਆ ਆਪਾਂ ਨੂੰ ਕਿਉਂਕਿ ਆਹ ਵਾਲਾ ਜਿਹੜਾ ਪਲੇਟ ਪਿਆ ਹੈ ਨਾ ਇਹਦੇ ਕਾਰਨ ਇਹ ਐਨੇ ਕੱਪੜੇ ਦਾ ਫਰਕ ਪੈ ਗਿਆ ਆਪਾਂ ਇੱਥੇ ਸਿਲਾਈ ਲਾਵਾਂਗੇ ਆਪਣੀ ਬਿਲਕੁਲ ਫਿਟਿੰਗ ਠੀਕ ਆਏਗੀ ਜੇ ਭਾਰੀ ਮਾਪਦਾਇਆ ਤਾਂ ਤੁਸੀਂ ਉਹਦੇ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਕਿਵੇਂ ਥੋੜਾ ਅੱਧਾ ਇੰਚ ਨੂੰ ਨਿਸ਼ਚਿਤ ਕਰਕੇ ਤਾਂ ਆਪਾਂ ਕਿਲੇ ਲਾਪੇ ਤਾਂ ਇਹ ਬਿਲਕੁਲ ਬਰਾਬਰ ਤੇ ਹੀ ਸਿਲਾਈ ਲੱਗ ਜਾਣੀ ਆਪਾਂ ਇਸ ਤਰ੍ਹਾਂ ਸਿਲਾਈ ਲਾਉਣੀ ਹੈ ਜੀ ਤੁਸੀਂ ਕਿਵੇਂ ਪੁੱਛਿਆ ਮੈਨੂੰ ਨਹੀਂ ਪਤਾ ਲੱਗਦਾ ਹੁਣ ਦੇਖੋ ਇਹ ਐਨਾ ਐਨਾ ਕੱਪੜਾ ਆਇਥੋਂ ਬਰਾਬਰ ਆ ਰਿਹਾ ਆ ਕਪੜਾ ਇਹਨਾਂ ਸਾਈਡ ਤੋਂ ਇੱਧਰ ਆਇਆ ਹੈ ਕਪ ਇੱਧਰ ਹੀ ਲਿਆਵਾਂਗੇ ਕਿਉਂਕਿ ਆਹ ਵਾਰ ਦਾ ਫਲੋਨਿਆ ਪੌਣ ਨਾਲ ਥੋੜਾ ਜਿਹਾ ਤਾਂ ਫਰਕ ਪੈਂਦਾ ਹੈ ਕਪੜੇ ਦਾ ਆਹ ਕਪ ਇੱਧਰ ਨੂੰ ਸਹੀ ਕਰ ਲੈਣਾ ਬਸ ਇੱਥੇ ਵੀ ਆਪਾਂ ਸਹੀ ਕਰ ਲੈਣਾ ਇਹ ਇੱਥੇ ਰੱਖ ਤੁਸੀਂ ਦੁਬਾਰਾ ਵੀ ਇੱਥੇ ਸੱਕਦੇ ਹੋ ਇੱਥੇ ਤਾਂ ਆਪਣੀ ਇਹ ਪਤਲੇ ਨਹੀਂ ਇਹਨਾਂ ਦੀ ਕੋਈ ਇਥੋਂ ਆਪਾਂ ਜਿਹੜਾ ਕੁਝ ਕੁ ਕਵਾਂਟਾ ਦੇ ਨਾਲ ਜਾਂ ਤੱਕ ਰੇ ਚ ਤੋਂ ਵੀ ਘੱਟ ਆਪਾਂ ਜਿਹੜਾ ਬਾਹਰ ਨੂੰ ਕੱਢਦੇ ਨਹੀਂ ਕੱਢਣ ਇਹ ਕੋਈ ਸਟਰ ਸਰ ਸ্লাইਡ ਲੱਗਦੀ ਪਈ बाद दूसरे पर सिला ले करके बिल्कुल अब जो तुम्हें डबल सिलाई लाइनी है तो फिर अपना थोड़ा इन्ना डा कट के मैं बाद दिखाऊंगी हे

ਜਿਹੜਾ ਜੇ ਤੁਸੀਂ ਆ ਕੱਪੜਾ ਕਹਿਨੇ ਪਏ ਹੋ ਤਾਂ ਇਹ ਤਾਂ ਇਸ ਤਰ੍ਹਾਂ ਆਪਾਂ ਇਹ ਐਕਸਟਰਾ ਕਰਕੇ ਜਦੋਂ ਬਾਹਰ ਲਾਉਣੀ ਆ ਇਹਨੂੰ نیچے ਨੂੰ ਇਸ ਤਰ੍ਹਾਂ ਮੋੜ ਦਿੰਨੇ ਆ ਐਕਸਟਰਾ ਮੋੜ ਦਿੰਨੇ ਨੀਚੇ ਨੂੰ ਇਤੋਂ ਵਜੂ ਲੱਗ ਜਾਂਦੀ ਹੈ ਜੇ ਤੁਸੀਂ ਆ ਕੱਪੜਾ ਕਹਿਨੇ ਹੋ ਆਵਲਾ ਕੱਪੜਾ ਕਹਿਨੇ ਤੇ ਇਹਦੇ ਤੇ ਆਪਾਂ ਇਸ ਤਰ੍ਹਾਂ ਦੋਵਿਆਂ ਨੂੰ ਜੋੜ ਕੇ ਇਸ ਤਰ੍ਹਾਂ ਛੋਟੇ-ਛੋਟੇ ਕੱਟ ਲਾ ਦਿੰਨੇ ਆ ਛੋਟੇ ਛੋਟੇ ਕੱਟ ਲਾ ਦੇਣੇ ਨੇ ਕਿਉਂਕਿ ਜੇ ਅਗਲੇ ਨੂੰ ਹੋਰ ਵੀ ਫੁੱਲਾ ਕਰਨ ਦੀ ਲੋੜ ਪਵੇ ਤੇ ਕਪੜਾ ਵਿੱਚ ਆਉਣਾ ਚਾਹੀਦਾ। ਇੱਥੇ ਆਪਾਂ ਰੇਪਰ ਤੱਕ ਲਾ ਦੇਣੇ। ਥੋੜੀ ਜਿਹੀ ਰੇਪਰ ਤੋਂ ਉੱਚੀ ਇਸ ਤਰ੍ਹਾਂ ਆਪਾਂ ਕੱਟ ਲਾ ਦੇਣਾ। ਇਹ ਵਾਲੀ ਸਿਲਾਈ ਤਾਂ ਮੈਂ ਇਸ ਤਰ੍ਹਾਂ ਕਿਹਾ ਸੀ ਕਿ ਆਪਾਂ ਡਾੜ ਵਾਲੇ ਜੁੜੀਆਂ ਲਾ ਸਕਦੇ ਹਾਂ। ਆਵੜੀ ਇਨੀ ਬਾਹਰੋਂ ਰਾਤੀ ਆ ਫਿਟਿੰਗ ਵਾਲੀ ਸਲਾਈ ਕੀਤੀ ਹੈ ਇਹ ਆਪਾਂ ਬਾਹਰ ਲਾ ਦితిਏ ਜੇ ਜ਼ਰੂਰਤ ਪਵੇ ਤੇ ਆਹ ਸਲਾਈ ਖਿੱਚ ਤੇ ਉੱਪਰੋਂ ਆਪਾਂ ਇਕੱਠੀ ਕੀਤੀ ਆ ਦੇਖੋ ਇਥੋਂ ਸਹੀ ਹੈ ਐਸਟਰਨ ਡਬਲ ਸਲਾਈ ਲੱਗ ਗਈ ਤੇ ਪਲੇਟਾਂ ਵਾਲੇ ਕਪੜੇ ਦਾ ਵੀ ਦੱਸਤਾ ਇਹ ਵੀ ਦੱਸਤਾ ਹੋਰ ਤੁਸੀਂ ਕਿਹੜਾ ਕਹਿ ਰਹੇ ਹੋ ਮੈਨੂੰ ਸਮਝ ਲੱਗੀ ਜੇ ਤੁਹਾਨੂੰ ਪਤਾ ਲੱਗ ਗਿਆ ਆ ਤੁਸੀਂ ਰੂਟਰ ਕਮੈਂਟ ਕਰਕੇ ਦੱਸ ਦਿਓ ਜੀ ਇਸ ਤਰ੍ਹਾਂ ਆਪਾਂ ਸੈਟਸ ਲਾਈ ਲਾਉਣੀ ਆ ਜੀ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਜੀ ਅਗਲੀ ਵੀਡੀਓ ਆਪਾਂ ਬਾਜੂ ਦੀ ਕਟਿੰਗ ਤੇ ਬਾਜੂ ਆਪਾਂ ਚੜ ਕੇ ਤੁਹਾਨੂੰ ਦਿਖਾਵਾਂਗੇ ਮੋਡਿਆਂ ਦੇ ਨਾਲ ਵੀ ਆਪਾਂ ਕਿੰਨੇ ਟੈਸਟ ਕਰਦੇ ਆ ਥੈਂਕ ਯੂ ਜੀ